ਦੋਸਤੋ, ਤੇਈ ਤੇ ਚੌਵੀ ਜੂਨ ਦੀ ਜਿਹੜੀ ਦਰਮਿਆਨੀ ਰਾਤ ਆ, ਇਹ ਦੁਨੀਆ ਦੇ ਇਤਿਹਾਸ ਦੇ ਵਿੱਚ ਲਿਖੀ ਜਾਣੀ ਆ ਕਿ ਇਸ ਰਾਤ ਦੇ ਵਿੱਚ ਬਹੁਤ ਕੁਝ ਹੋਇਆ। ਇਸ ਰਾਤ ਦੇ ਵਿੱਚ ਪਹਿਲਾਂ ਤਾਂ ਇੱਕ ਵਾਰ ਇਹ ਲੱਗਾ ਕਿ ਦੁਨੀਆ ਵਿਸ਼ਵ ਵਾਰ ਦੇ ਬਿਲਕੁਲ ਦਹਾਨੇ ਤੇ ਆ ਕੇ ਖੜ੍ਹ ਗਈ ਆ, ਵਿਸ਼ਵ ਯੁੱਧ ਜਾਂ ਤੀਸਰੀ ਵਿਸ਼ਵ ਜੰਗ ਜਿਹਦੀ ਬਾਬਤ ਲਗਾਤਾਰ ਮੀਡੀਆ ਤੇ ਗੱਲ ਹੋ ਰਹੀ ਸੀਗੀ। ਆਪਾਂ ਵੀ ਪਿਛਲੀ ਗੱਲਬਾਤ ਦੇ ਵਿੱਚ ਜਿਹਦਾ ਜ਼ਿਕਰ ਕੀਤਾ ਸੀ ਕਿ ਉਹਦੇ ਬਿਲਕੁਲ ਅਸੀਂ ਦਹਾਨੇ ਤੇ ਖੜ੍ਹੇ ਆ ਤੇ ਲੱਗਾ ਇਦਾਂ ਕਿ ਬਿਲਕੁਲ ਐਕਚੁਅਲੀ ਉਧਰ ਨੂੰ ਸਥਿਤੀਆਂ ਜਾ ਰਹੀਆਂ ਨੇ, ਕਿਉਂਕਿ ਈਰਾਨ ਨੇ ਯੂ ਐਸ ਦੇ ਏਅਰ ਬੇਸਿਸ ਦੇ ਉੱਤੇ ਅਟੈਕ ਕੀਤਾ। ਇਸ ਤੋਂ ਬਾਅਦ ਹਜੇ ਬਹੁਤ ਸਾਰੇ ਲੋਕ ਇਸ ਖਬਰ ਤੇ ਰਿਐਕਟ ਕਰ ਹੀ ਰਹੇ ਸੀਗੇ ਤੇ ਵੀ ਇਹ ਇਹ ਤੋਂ ਬਾਅਦ ਕਿੱਦਾਂ ਦੀਆਂ ਸਥਿਤੀਆਂ ਹੋਣੀਆਂ, ਹੁਣ ਅਮਰੀਕਾ ਨੇ ਇਹਦਾ ਕੀ ਜਵਾਬ ਦੇਣਾ ਜਾਂ ਕੀ ਨਹੀਂ ਜਵਾਬ ਦੇਣਾ। ਉਸੇ ਸਮੇਂ ਜਿਹੜਾ ਡੋਨਲਡ ਟਰੰਪ ਉਹਨਾਂ ਦੇ ਵੱਲੋਂ ਇਸ ਗੱਲ ਦਾ ਐਲਾਨ ਕਰ ਦਿੱਤਾ ਜਾਂਦਾ ਕਿ ਭਾਈ ਜਿਹੜਾ ਈਰਾਨ ਤੇ ਇਜ਼ਰਾਈਲ ਦਾ ਵੀ Ceasefire ਹੋਣ ਜਾ ਰਿਹਾ ਤੇ ਸਾਰਾ ਕੁਝ ਠੀਕ ਠਾਕ ਹੋ ਗਿਆ, ਵੀ ਸਮਾਪਤੀ ਕਰੋ, ਹੁਣ ਸ਼ਾਂਤੀ ਦਾ ਸਮਾਂ ਆ। ਸੋ ਜਿਵੇਂ ਜਿਵੇਂ ਮੈਂ ਕਿਹਾ ਕਿ ਇੱਕ ਰਾਤ ਦੇ ਵਿੱਚ ਹੋਣ ਵਾਲੀਆਂ ਬਹੁਤ ਸਾਰੀਆਂ ਬ੍ਰੇਕਿੰਗ ਨਿਊਜ਼ ਨੇ, ਬਹੁਤ ਸਾਰੀਆਂ ਘਟਨਾਵਾਂ ਨੇ। ਸੋ ਇਹਦੇ ਵਿੱਚ ਜਿਹੜੀ ਮੇਨ ਗੱਲ ਆ ਇਸ ਸਮੇਂ ਉਹਦੇ ਬਾਬਤ ਪਹਿਲਾਂ ਤਾਂ ਜੇਕਰ ਇਹ ਇਹ ਸ਼ੁਰੂਆਤ ਦੇ ਜੋ ਕੁਝ ਹੋਇਆ ਉਹਦੀ ਜੇਕਰ ਆਪਾਂ ਗੱਲ ਕਰੀਏ ਤਾਂ ਤੁਸੀਂ ਜਾਣਦੇ ਆ ਕਿ ਯੂ ਐਸ ਦੇ ਵੱਲੋਂ, ਡੋਨਲਡ ਟਰੰਪ ਦੇ ਵੱਲੋਂ ਹੁਕਮ ਦਿੱਤਾ ਗਿਆ ਤੇ ਯੂ ਐਸ ਨੇ, ਯੂ ਐਸ ਦੀ ਹਵਾਈ ਸੈਨਾ ਨੇ ਈਰਾਨ ਦੇ ਤਿੰਨ ਨਿਊਕਲੀਅਰ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ, ਉਹਨਾਂ ਤੇ ਹਮਲਾ ਕੀਤਾ। ਉਸ ਤੋਂ ਬਾਅਦ ਜਿਹੜਾ ਈਰਾਨ ਨੇ ਉਸ ਗੱਲ ਨੂੰ ਅਕਨੋਲਜ ਵੀ ਕੀਤਾ ਵੀ ਹਾਂ, ਸਾਡੇ ਤੇ ਅਮਰੀਕਨ ਅਟੈਕ ਹੋਇਆ, ਤੇ ਉਹਨਾਂ ਨੇ ਈਰਾਨ ਦੇ ਫੋਰਨ ਮਿਨਿਸਟਰ ਨੇ ਕਿਹਾ ਸੀਗਾ ਕਿ ਭਾਈ ਡਿਪਲੋਮੇਸੀ ਦੀ ਤਾਂ ਹੁਣ ਕੋਈ ਗੱਲ ਹੀ ਨਹੀਂ ਰਹਿ ਗਈ। ਤੇ ਉਸ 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 ਸਮੇਂ ਲੱਗਦਾ ਸੀ ਕਿ ਸ਼ਾਇਦ ਈਰਾਨ ਸਿੱਧਾ ਡਿਪਲੋਮੇਸੀ ਵੱਲ ਨੂੰ ਤਾਂ ਨਹੀਂ ਜਾਊਗਾ, ਤੇ ਪਰ ਉਦੋਂ ਅਮਰੀਕਾ ਵਾਲਿਆਂ ਦਾ ਵੀ ਇਹ ਕਹਿਣਾ ਸੀ ਸਾਡੇ ਤੇ ਹਮਲਾ ਹੋਇਆ ਤਾਂ ਅਸੀਂ ਇਦੋਂ ਵੀ ਸਖਤ ਜਵਾਬ ਦੇਵਾਂਗੇ, ਤੇ ਹੁਣ ਸਾਡੇ ਲਈ ਇਹਨਾਂ ਨੂੰ ਈਰਾਨ ਵਾਲਿਆਂ ਨੂੰ ਹਿੱਟ ਕਰਨਾ ਬਹੁਤ ਈਜ਼ੀ ਹੋਣਾ। ਤੇ ਡੋਨਲਡ ਟਰੰਪ ਉਹਨਾਂ ਨੇ ਧਮਕੀ ਵੀ ਦਿੱਤੀ ਸੀ ਵੀ ਹੁਣ ਹੁਣ ਤੁਸੀਂ ਨੈਗੋਸ਼ੀਏਸ਼ਨ ਟੇਬਲ ਤੇ ਆ ਕੇ ਬੈਠ ਜਾਓ, ਈਰਾਨ ਈਰਾਨ ਵਾਲਿਆਂ ਨੂੰ ਉਹਨਾਂ ਨੇ ਕਿਹਾ ਸੀ। ਸੋ ਖੈਰ ਉਸ ਤੋਂ ਬਾਅਦ ਅੱਜ ਜਿਹੜਾ ਕੁਝ ਸਮਾਂ ਪਹਿਲਾਂ ਇਹ ਰਿਪੋਰਟ ਆਉਂਦੀ ਆ ਕਿ ਜਿਹੜੇ ਬਈ ਮੀਡੀਆ ਦੇ ਵਿੱਚ ਬੀ ਬੀ ਸੀ, ਰੋਇਟਰ ਦੇ ਵੱਲੋਂ ਇਹ ਰਿਪੋਰਟ ਕੀਤਾ ਜਾਂਦਾ ਕਿ ਇਸ ਗੱਲ ਦੇ ਕ੍ਰੈਡੀਬਲ ਜਿਹੜੀ ਇੰਟੈਲੀਜੈਂਸ ਆ ਕਿ ਈਰਾਨ ਦੇ ਵੱਲੋਂ ਕਤਰ ਦੇ ਅੰਦਰ ਜਿਹੜੇ ਯੂ ਐਸ ਦੇ ਏਅਰ ਬੇਸਿਸ ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ। ਮੈਂ ਤੁਹਾਡੇ ਨਾਲ ਪਹਿਲਾਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਈਰਾਨ ਦੇ ਕੋਲ ਤਿੰਨ ਆਪਸ਼ਨਾਂ ਸੀ। ਪਹਿਲੀ ਤਾਂ ਇਹ ਸੀ ਕਿ ਚੁੱਪ ਕਰਕੇ ਹੁਣ ਡਿਪਲੋਮੈਟਿਕ ਤਰੀਕੇ ਨਾਲ ਇਸ ਮਸਲੇ ਨੂੰ ਹੱਲ ਕਰਨ, ਬੈਠ ਕੇ ਪੀਸ ਡੀਲ ਕਰਨ, ਕਿਸੇ ਵੀ ਤਰੀਕੇ ਨਾਲ ਇਸ ਮਸਲੇ ਨੂੰ ਠੰਡਾ ਕਰਨ, ਸੁਲਝਾ ਲੈਣ। ਦੂਜਾ ਉਹਨਾਂ ਦੇ ਕੋਲ ਸੀਗਾ ਇੱਕ ਜਿਹੜਾ ਸਟ੍ਰੇਟ ਆਫ ਹੋਰਮਜ਼ ਆ ਵੀ ਉਹਨੂੰ ਬੰਦ ਕਰ ਦੇਣ, ਉਹਦੇ ਨਾਲ ਪੂਰੀ ਦੁਨੀਆ ਦਾ ਜਿਹੜਾ ਟ੍ਰੇਡ ਆ ਉਹਦੇ ਤੇ ਫਰਕ ਪੈ ਸਕਦਾ ਸੀ। ਤੀਜੀ ਜਿਹੜੀ ਗੱਲ ਸੀ ਕਿ ਜਿਹੜੇ ਅਮਰੀਕਾ ਦੇ ਉੱਤੇ ਉਹਦੇ ਜਵਾਬੀ ਕਾਰਵਾਈ ਕਰ ਸਕਦੇ ਆ, ਉਹ ਕਿੱਦਾਂ ਕਰ ਸਕਦੇ ਆ ਕਿ ਅਮਰੀਕਾ ਤਾਂ ਬਹੁਤ ਦੂਰ ਹੈ ਈਰਾਨ ਤੋਂ, ਤੇ ਅਮਰੀਕਾ ਤੇ ਓਬਵੀਅਸਲੀ ਸਿੱਧਾ ਅਟੈਕ ਤਾਂ ਸ਼ਾਇਦ ਈਰਾਨ ਕਰਨ ਦਾ ਖਤਰਾ ਮੋਲ ਵੀ ਨਹੀਂ ਲੈ ਸਕਦਾ। ਤੇ ਉਹਨਾਂ ਦੇ ਜਿਹੜੇ ਅਮਰੀਕਨ ਏਅਰ ਬੇਸਿਸ ਨੇ ਮਿਡਲ ਈਸਟ ਦੇ ਵਿੱਚ ਵੀ ਉਹਨਾਂ ਤੇ ਅਟੈਕ ਕੀਤਾ ਜਾ ਸਕਦਾ। ਸੋ ਉਹ ਜਿਹੜੇ ਏਅਰ ਬੇਸਿਸ ਆ ਮੋਸਟਲੀ ਉਹ ਇਰਾਕ ਦੇ ਵਿੱਚ ਆ, ਬਹਿਰੀਨ ਦੇ ਵਿੱਚ ਵੀ ਆ। ਬਹਿਰੀਨ ਦੇ ਵਿੱਚ ਜਿਹੜਾ ਇਹਨਾਂ ਦੇ ਇੱਕ ਫਲੀਟ ਵੀ ਆ ਅਮਰੀਕਾ ਦਾ ਕਿਹਾ ਜਾਂਦਾ, ਤੇ ਨਾਲ ਦੀ ਨਾਲ ਜਿਹੜਾ ਕਤਰ ਦੇ ਵਿੱਚ ਇਹਨਾਂ ਦਾ ਜਿਸ ਏਅਰ ਬੇਸ ਦੇ ਉੱਤੇ ਅਟੈਕ ਕੀਤਾ ਈਰਾਨ ਨੇ, ਉਹ ਸਭ ਤੋਂ ਜਿਹੜਾ ਵੱਡਾ ਏਅਰ ਬੇਸ ਦੱਸਿਆ ਜਾਂਦਾ। ਸੋ ਸੀ ਐਨ ਐਨ ਨੇ ਤਾਂ ਇਹ ਰਿਪੋਰਟ ਕੀਤਾ, ਕਿ ਵੀ ਜਿਹੜਾ ਇਰਾਕ ਦੇ ਵੀ ਏਅਰਬੇਸ ਦੇ ਉੱਤੇ ਹਮਲਾ ਹੋਇਆ, ਪਰ ਮੋਸਟਲੀ ਜ਼ਿਆਦਾਤਰ ਜਿਹੜਾ ਮੀਡੀਆ ਉਹਦੇ ਵਿੱਚ ਇਹ ਦੱਸਿਆ ਗਿਆ ਕਿ ਜਿਹੜਾ ਕਤਰ ਦਾ ਏਅਰਬੇਸ ਆ, ਜਿਹਨੂੰ ਕਿ ਐਕਨੋਲਜ ਵੀ ਕੀਤਾ ਕਤਰ ਵਾਲਿਆਂ ਨੇ ਕਿ ਕਤਰ ਦੇ ਅੰਦਰ ਜਿਹੜਾ ਅਮਰੀਕਨ ਏਅਰਬੇਸ ਆ ਉਹਦੇ ਤੇ ਈਰਾਨ ਨੇ ਹਮਲਾ ਕੀਤਾ ਜਵਾਬੀ ਕਾਰਵਾਈ ਦੇ ਤੌਰ ਤੇ, ਜਿਹੜਾ ਹਮਲਾ ਜਿਹੜੀ ਜਵਾਬ ਉਹਨਾਂ ਨੇ ਦਿੱਤਾ ਜਿਹੜਾ ਅਮਰੀਕਾ ਨੇ ਹਮਲਾ ਈਰਾਨ ਦੇ ਉੱਤੇ ਕੀਤਾ ਸੀ ਉਹਨਾਂ ਦੇ ਨਿਊਕਲੀਅਰ ਜਿਹੜੇ ਆ ਇੰਸਟਾਲੇਸ਼ਨਸ ਦੇ ਉੱਤੇ। ਸੋ ਅਮਰੀਕਨ ਏਅਰਬੇਸ ਤੇ ਜਦੋਂ ਈਰਾਨ ਨੇ ਹਮਲਾ ਕੀਤਾ ਉਹਦਾ ਕੋਈ ਨੁਕਸਾਨ ਨਹੀਂ ਹੋਇਆ। ਕਤਰ ਨੇ ਇਹਦੀ ਬੜੇ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਤੇ ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਏਅਰ ਡਿਫੈਂਸ ਸਿਸਟਮ ਸੀਗਾ ਉਹਨੇ ਇਸ ਹਮਲੇ ਨੂੰ ਰੋਕ ਲਿਆ ਤੇ ਇਹਦੇ ਨਾਲ ਕੋਈ ਵੀ ਕੈਜੁਅਲਿਟੀ ਨਹੀਂ ਹੋਈ, ਕੋਈ ਵੀ ਇਹਦੇ ਨਾਲ ਨੁਕਸਾਨ ਨਹੀਂ ਹੋਇਆ। ਈਵਨ ਦੋ ਜਿਹੜਾ ਉਹਨਾਂ ਨੇ ਕਿਹਾ ਕਿ ਅਸੀਂ ਇਹਦਾ ਇਹਦਾ ਜਵਾਬ ਦੇਣ ਦਾ ਹੱਕ ਰੱਖਦੇ ਹਾਂ, ਬਟ ਸਟਿਲ ਕਤਰ ਨੇ ਇਹਦਾ ਕੋਈ ਜਵਾਬ ਤਾਂ ਚਲੋ ਉਹਨਾਂ ਨੇ ਕੀ ਦੇਣਾ ਸੀ, ਕਿਉਂਕਿ ਈਰਾਨ ਨੇ ਵੀ ਕਤਰ ਦੇ ਉੱਤੇ ਹਮਲਾ ਨਹੀਂ ਸੀ ਕੀਤਾ, ਕਤਰ ਨੇ ਵੀ ਈਰਾਨ ਦੇ ਉੱਤੇ ਕੀ ਕਰਨਾ ਸੀ, ਈਰਾਨ ਨੇ ਅਮਰੀਕਾ ਵਾਲਿਆਂ ਤੇ ਕਰਨਾ ਸੀ। ਪਰ ਉਹ ਲੱਗਦਾ ਇਦਾਂ ਹੀ ਸੀ ਵੀ ਸ਼ਾਇਦ ਕੋਈ ਗੱਲਬਾਤ ਹੋ ਕੇ ਹੀ ਇਹ ਹਮਲਾ ਹੋਇਆ, ਕਿਉਂਕਿ ਕਤਰ ਤੇ ਈਰਾਨ ਜਿਹੜੇ ਬੜੇ ਮਿੱਤਰ ਦੇਸ਼ ਨੇ ਵੈਸੇ ਆਪਸ ਦੇ ਵਿੱਚ, ਤਾਂ ਜਦੋਂ ਕਿਤੇ ਅਮਰੀਕਾ ਦੇ ਨਾਲ ਤਾਂ ਕਿਉਂਕਿ ਸੱਤ ਇਕਵੰਜਾ ਈਰਾਨ ਦੀ ਚੱਲਦੀ ਰਹਿੰਦੀ ਆ, ਤੇ ਅਮਰੀਕਾ ਦੇ ਨਾਲ ਜਦੋਂ ਕਿਤੇ ਇਹਨਾਂ ਦੀ ਸੰਧੀ ਸੁੰਧੀ ਵੀ ਕਰਵਾਉਣੀ ਹੁੰਦੀ ਉਦੋਂ ਵੀ ਕਤਰ ਹੀ ਵਿੱਚ ਆ ਕੇ ਈਰਾਨ ਦੇ ਜਿਹੜਾ ਬੈਕਡੋਰ ਡਿਪਲੋਮੇਸੀ ਦੇ ਤੌਰ ਤੇ ਕਤਰ ਨੂੰ ਵਰਤਿਆ ਜਾਂਦਾ ਈਰਾਨ ਤੇ ਅਮਰੀਕਾ ਦੇ ਵੱਲੋਂ। ਸੋ ਖੈਰ ਉਸ ਤੋਂ ਬਾਅਦ ਉਦੋਂ ਜਿਹੜਾ ਇਹ ਖਬਰਾਂ ਆ ਰਹੀਆਂ ਸੀਗੀਆਂ ਕਿ ਟਰੰਪ ਸਾਹਿਬ ਜਿਹੜੇ ਆ ਸਿਚੁਏਸ਼ਨ ਰੂਮ ਦੇ ਵਿੱਚ ਨੇ ਵੀ ਹੁਣ ਅਮਰੀਕਾ ਨੇ ਇਹਦਾ ਜਵਾਬ ਕਿੱਦਾਂ ਦੇਣਾ। ਹਾਲਾਂਕਿ ਬਾਅਦ ਚੋਂ ਨਹੀਂ ਖਬਰ ਇਹ ਆਈ ਕਿ ਤਕਰੀਬਨ ਕਿਸੇ ਵੀ ਜਗ੍ਹਾ ਤੇ ਜਿੱਥੇ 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 ਵੀ ਕਹਿ ਲਓ ਕਿ ਜਿਹੜੇ ਅਮਰੀਕਨ ਏਅਰ ਬੇਸਿਸ ਦੇ ਉੱਤੇ ਈਰਾਨ ਦੇ ਵੱਲੋਂ ਹਮਲਾ ਕੀਤਾ ਗਿਆ ਉਹ ਉਹਨਾਂ ਦੇ ਉੱਤੇ ਕੋਈ ਵੀ ਜਿਹੜਾ ਨੁਕਸਾਨ ਨਹੀਂ ਹੋਇਆ, ਕੋਈ ਵੀ ਕੈਜੁਅਲਿਟੀ ਨਹੀਂ ਹੋਈ। ਬਾਅਦ ਵਿੱਚ ਫਿਰ ਡੋਨਲਡ ਟਰੰਪ ਉਹਨਾਂ ਦੇ ਵੱਲੋਂ ਜਿਹੜਾ ਦੱਸਿਆ ਗਿਆ, ਉਹਨਾਂ ਨੇ ਜਿਸ ਤਰੀਕੇ ਨਾਲ ਅਕਸਰ ਕਰਦੇ ਨੇ ਸੋਸ਼ਲ ਜਿਹੜਾ ਟਰੁੱਥ ਉਹਨਾਂ ਦਾ ਟਰੁੱਥ ਸੋਸ਼ਲ ਆ, ਉਹਦੇ ਤੇ ਉਹਨਾਂ ਨੇ ਜਿਹੜੇ ਆ ਮੈਸੇਜ ਜਿਹੜੇ ਪੋਸਟ ਕੀਤੇ ਆ। ਇੱਕ ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਟਰੰਪ ਡੋਨਲਡ ਟਰੰਪ ਨੇ ਕਿਹਾ ਕਿ ਜਿਹੜਾ ਈਰਾਨ ਦਾ ਰਿਸਪੌਂਸ ਸੀਗਾ ਬੜਾ ਕਮਜ਼ੋਰ ਸੀਗਾ, ਤੇ ਉਹਨਾਂ ਨੇ ਈਰਾਨ ਨੂੰ ਧੰਨਵਾਦ ਵੀ ਦਿੱਤਾ ਕਿ ਤੁਸੀਂ ਸਾਨੂੰ ਪਹਿਲਾਂ ਨੋਟਿਸ ਕਰ ਦਿੱਤਾ ਸੀਗਾ। ਕਿ ਇਹ ਇਹ ਖਬਰ ਚੱਲ ਹੀ ਰਹੀ ਸੀਗੀ ਕਿ ਓਬਵੀਅਸਲੀ ਕਿ ਲੱਗਦਾ ਇੱਦਾਂ ਕਿ ਈਰਾਨ ਵਾਲਿਆਂ ਨੇ ਆਪਣੀ ਆਵਾਮ ਦੇ ਵਿੱਚ ਆਪਣੇ ਥੋੜ੍ਹਾ ਜਿਹਾ ਨੰਬਰ ਬਣਾਉਣ ਦੇ ਲਈ ਜਾਂ ਘੱਟੋ ਘੱਟ, ਕਿਉਂਕਿ ਨਹੀਂ ਤਾਂ ਆਵਾਮ ਨੇ ਵੀ ਈਰਾਨ ਦੀ ਨੇ ਰੌਲਾ ਪਾ ਦੇਣਾ ਸੀ ਕਿ ਭਾਈ ਤੁਸੀਂ ਸਾਡਾ ਅਸੀਂ ਇੱਥੇ ਰੋਟੀ ਸਾਨੂੰ ਪਤਾ ਨਹੀਂ ਮਿਲਦੀ ਕਿ ਨਹੀਂ ਮਿਲਦੀ, ਟੈਕਸ ਅਸੀਂ ਦੇਈ ਜਾਂਦੇ ਹਾਂ ਤਾਂ ਕਿ ਈਰਾਨ ਦੀ ਮਿਲਟਰੀ ਤਗੜੀ ਹੋਵੇ ਤੇ ਇਹ ਚੰਗਾ ਕੰਮ ਆ। ਕਦੀ ਇਜ਼ਰਾਈਲ ਵਾਲੇ ਆ ਕੇ ਤੁਹਾਨੂੰ ਠੋਕ ਜਾਂਦੇ, ਕਦੀ ਅਮਰੀਕਾ ਵਾਲੇ ਆ ਕੇ ਕੁਛ ਨਾ ਕੁਛ ਕਰ ਜਾਂਦੇ, ਵੀ ਤੁਸੀਂ ਕਿਸੇ ਨੂੰ ਜਵਾਬ ਹੀ ਨਹੀਂ ਦੇ ਸਕਦੇ। ਤੇ ਇਸ ਕਰਕੇ ਵੀ ਹੋ ਸਕਦਾ ਵੀ ਕੁਛ ਦੱਸ ਕੇ ਦੱਸ ਪੁੱਛ ਕੇ ਹੀ ਹੋਇਆ ਹੋਵੇ, ਕਿਉਂਕਿ ਇਹ ਵੀ ਖਬਰਾਂ ਸੀਗੀਆਂ ਕਿ ਅਮਰੀਕਾ ਵਾਲਿਆਂ ਨੇ ਆਪਣੇ ਜਹਾਜ਼ ਜਿਹੜੇ ਇਹਨਾਂ ਏਅਰ ਬੇਸਿਸ ਤੋਂ ਪਹਿਲਾਂ ਹੀ ਸਾਈਡ ਤੇ ਕਰ ਲਏ ਸੀਗੇ। ਹਾਲਾਂਕਿ ਚਲੋ ਇਹ ਵੀ ਓਬਵੀਅਸਲੀ ਇੱਕ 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 ਗੱਲ ਤਾਂ ਥੋੜ੍ਹੀ ਸੁਭਾਵਿਕ ਵੀ ਸੀਗੀ ਕਿ ਜਦੋਂ ਅਮਰੀਕਾ ਨੇ ਈਰਾਨ ਦੇ ਉੱਤੇ ਅਟੈਕ ਕੀਤਾ ਤੇ ਈਰਾਨ ਨੇ ਉਹਦਾ ਜੇਕਰ ਜਵਾਬ ਦੇਣਾ ਸੀ ਤੇ ਹੋਰ ਉਹਨੇ ਦੇਣਾ ਵੀ ਕਿੱਥੇ ਸੀ, ਅਮਰੀਕਨ ਏਅਰ ਬੇਸਿਸ ਜਿਹੜੇ ਮਿਡਲ ਈਸਟ ਦੇ ਵਿੱਚ ਉੱਥੇ ਹੀ ਦੇਣਾ ਸੀ। ਤੇ ਇਸ ਕਰਕੇ ਇਹ ਵੀ ਹੋ ਸਕਦਾ ਕਿ ਉਹਨਾਂ ਕੋਲ ਇੰਟੈਲੀਜੈਂਸ ਵੀ ਹੋਵੇ ਜਾਂ ਉਹਨਾਂ ਨੂੰ ਥੋੜ੍ਹੀ ਬੜੀ ਇਤਲਾਹ ਵੀ ਕੀਤੀ ਹੋਵੇ। ਹੁਣ ਡੋਨਲਡ ਟਰੰਪ ਉਹਨਾਂ ਨੇ ਸਿੱਧਾ ਕਹਿ ਦਿੱਤਾ, ਕਿਉਂਕਿ ਟਰੰਪ ਸਾਹਿਬ ਤੁਹਾਨੂੰ ਪਤਾ ਉਹ ਕੋਈ ਲਾਗ ਲਪੇਟ ਰੱਖਦੇ ਨਹੀਂ, ਉਹ ਜਿਹੜੀ ਗੱਲ ਹੁੰਦੀ ਆ ਉਹ ਸਿੱਧੀ ਕਰ ਦਿੰਦੇ ਆ। ਸੋ ਡੋਨਲਡ ਟਰੰਪ ਨੇ ਕਿਹਾ ਕਿ ਇੱਕ ਤਾਂ ਵੀ ਜਿਹੜਾ ਈਰਾਨ ਨੇ ਜਿਹੜਾ ਸਾਨੂੰ ਜਵਾਬ ਦੇਣਾ ਸੀ ਜਾਂ ਜਿਹੜਾ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਆ ਬਹੁਤ ਕਮਜ਼ੋਰ ਸੀ, ਨਾਲ ਦੀ ਨਾਲ ਉਹਨਾਂ ਨੇ ਈਰਾਨ ਦਾ ਧੰਨਵਾਦ ਵੀ ਕੀਤਾ ਵੀ ਤੁਸੀਂ ਸਾਨੂੰ ਪਹਿਲਾਂ ਦੱਸਤਾ ਸੀ ਕਿ ਭਾਈ ਤੁਸੀਂ ਸਾਡੇ ਤੇ ਹਮਲਾ ਕਰਨਾ। ਤੇ ਇਸ ਤੋਂ ਬਾਅਦ ਅੱਛਾ, ਉਹਨਾਂ ਨੇ ਜਿਹੜਾ ਲਿਖੀ ਆ ਗੱਲ ਇੰਗਲਿਸ਼ ਦੇ ਵਿੱਚ ਕਿ Iran has officially responded to our ਜਿਹੜਾ ਅਸੀਂ ਉਹਨਾਂ ਦੀਆਂ ਨਿਊਕਲੀਅਰ ਫੈਸਿਲਿਟੀਜ਼ ਨੂੰ, ਮਤਲਬ ਕਿ ਅਸੀਂ ਉਹਨਾਂ ਦੀ ਨਿਊਕਲੀਅਰ ਫੈਸਿਲਿਟੀਜ਼ ਨੂੰ ਬਿਲਕੁਲ ਨਿਸਤੋ ਨਾਬੂਦ ਕਰ ਦਿੱਤਾ ਤੇ ਇਹਦਾ ਜਵਾਬ ਈਰਾਨ ਨੇ ਬਹੁਤ ਕਮਜ਼ੋਰ ਕਮਜ਼ੋਰ ਵਾਲਾ ਦਿੱਤਾ, ਜਿਹੜਾ ਕਿ ਸਾਨੂੰ ਉਮੀਦ ਵੀ ਸੀਗੀ, ਵਿਚ ਵੀ ਐਕਸਪੈਕਟਡ, ਐਂਡ ਤੇ ਅਸੀਂ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਕਾਊਂਟਰ ਕੀਤਾ। ਇਹ ਗੱਲ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਕਹੀ ਆ। ਡੋਨਲਡ ਟਰੰਪ ਨੇ ਕਿਹਾ ਕਿ ਚੌਦਾਂ ਮਿਸਾਈਲਾਂ ਈਰਾਨ ਦੇ ਵੱਲੋਂ ਸਾਡੇ ਉੱਤੇ ਫਾਇਰ ਕੀਤੀਆਂ ਗਈਆਂ, ਤੇਰਾਂ ਦੇ ਜਿਨ੍ਹਾਂ ਦੇ ਵਿੱਚੋਂ ਤੇਰਾਂ ਨੂੰ ਨੌਕਡਾਊਨ ਕਰ ਦਿੱਤਾ ਗਿਆ ਐਂਡ ਇੱਕ ਜਿਹੜੀ ਸੀਗੀ ਉਹ ਇਦਾਂ ਦੇ ਪਾਸੇ ਨੂੰ ਗਈ ਜਿੱਥੋਂ ਕੋਈ ਵੀ ਖਤਰਾ ਨਹੀਂ ਸੀ ਸਾਨੂੰ। ਵੀ ਚੌਦਾਂ ਮਿਸਾਈਲਾਂ ਸਾਡੇ ਤੇ ਦਾਗੀਆਂ ਗਈਆਂ, ਤੇਰਾਂ ਨੂੰ ਅਸੀਂ ਨੌਕਡਾਊਨ ਕਰ ਦਿੱਤਾ ਤੇ ਇੱਕ ਜਿਹੜੀ ਆ ਨਾਨ ਥ੍ਰੈਟਨਡ ਡਾਇਰੈਕਸ਼ਨ ਦੇ ਵਿੱਚ ਚਲੇ ਗਈ। ਕਿਸੇ ਵੀ ਅਮਰੀਕਨ ਨੂੰ ਕੋਈ ਹਾਰਮ ਨਹੀਂ ਹੋਇਆ, ਕਿਸੇ ਵੀ ਤਰੀਕੇ ਦਾ ਕੋਈ ਡੈਮੇਜ, ਕੋਈ ਖਾਸ ਤੌਰ ਤੇ ਇਹਦੇ ਕੁਝ ਕੁਝ ਡੈਮੇਜ ਨਹੀਂ ਹੋਇਆ, ਕੋਈ ਵੀ ਕਤਰੀ ਇਹਦੇ ਵਿੱਚ ਨਾ ਹੀ ਮਾਰਿਆ ਗਿਆ ਤੇ ਨਾ ਹੀ ਕੋਈ ਜ਼ਖਮੀ ਹੋਇਆ। ਸੋ ਇਸ ਤੋਂ ਬਾਅਦ ਜਿਹੜਾ ਜੀ ਉਹਨਾਂ ਨੇ ਕਿਹਾ ਕਿ ਹੁਣ ਲੱਗਦਾ ਇੱਦਾਂ ਕਿ ਹੁਣ ਈਰਾਨ ਜਿਹੜਾ ਆ ਉਹ ਸ਼ਾਂਤੀ ਵੱਲ ਨੂੰ ਵੱਧ ਸਕਦਾ ਆ। ਐਂਡ ਫਿਰ ਬਾਅਦ ਵਿੱਚ ਉਹਨਾਂ ਨੇ ਜਿਹੜਾ ਇੱਕ ਫਿਰ ਮੈਸੇਜ ਜਿਹੜਾ ਕੀਤਾ ਟਰੁੱਥ ਸੋਸ਼ਲ ਦੇ ਉੱਤੇ ਕਿ ਜਿਹੜਾ ਬਈ ਮੁਬਾਰਕਬਾਦ ਦੁਨੀਆ ਕਿ ਹੁਣ ਇਹ ਪੀਸ ਦਾ ਟਾਈਮ ਆ, ਇਹ ਪੀਸ ਦਾ ਸਮਾਂ ਹੈ। Congratulations world, it is time for peace, U S president says in his, ਇਹ ਤੀਸਰੀ ਪੋਸਟ ਜਿਹੜੀ ਉਹਨਾਂ ਨੇ ਕੀਤੀ ਆ। ਸੋ ਹੁਣ ਪੀਸ ਦੇ ਲਈ ਜਿਹੜੇ ਡੋਨਲਡ ਟਰੰਪ ਆ, ਉਹਨਾਂ ਦਾ ਇਹ ਕਹਿਣਾ ਕਿ ਇੱਕ ਤਾਂ ਇਜ਼ਰਾਈਲ ਤੇ ਈਰਾਨ ਜਿਹੜੇ ਆ ਉਹ ਕੰਪਲੀਟ ਤੇ ਟੋਟਲ ਸੀਜ਼ ਫਾਇਰ ਦੇ ਲਈ ਮੰਨ ਗਏ ਆ ਤੇ ਇਹ ਕੁਝ ਕੁ ਘੰਟਿਆਂ ਦੇ ਵਿੱਚ ਇਹ ਜਿਹੜਾ ਇਹ ਆਪਣਾ ਹੋਂਦ ਦੇ ਵਿੱਚ ਆ ਜਾਣਾ ਤੇ ਵੀ ਈਰਾਨ ਤੇ ਇਜ਼ਰਾਈਲ ਨੇ ਇੱਕ ਦੂਸਰੇ ਦੇ ਉੱਤੇ ਹਮਲੇ ਬੰਦ ਕਰ ਦੇਣੇ ਤੇ ਸੀਜ਼ ਫਾਇਰ ਦੇ ਲਈ, ਜੰਗਬੰਦੀ ਦੇ ਲਈ ਈਰਾਨ ਇਜ਼ਰਾਈਲ ਜਿਹੜੇ ਆ ਉਹ ਤਿਆਰ ਹੋ ਗਏ ਨੇ। ਸੋ ਕਿਤੇ ਤਾਂ ਇਹ ਲੱਗਦਾ ਸੀ ਕਿ ਕਿਤੇ ਹੁਣ ਅਮਰੀਕਾ ਆਪਣੇ ਏਅਰ ਬੇਸਿਸ ਤੇ ਹੋਏ ਹਮਲੇ ਦਾ ਜਵਾਬ ਨਾ ਦੇਵੇ, ਪਰ ਅਮਰੀਕਾ ਦੇ ਨਾਲ ਤਾਂ ਜੋ ਚਲੋ ਨਹੀਂ ਓਬਵੀਅਸਲੀ ਇਹ ਤੋਂ ਨਜ਼ਰ ਆ ਰਿਹਾ ਕਿ ਉਹਨਾਂ ਨੇ ਕੀ ਜਵਾਬ ਦੇਣਾ, ਪਰ ਇਹ ਵੀ ਟਰੰਪ ਸਾਹਿਬ ਨੇ ਦਾਅਵਾ ਕੀਤਾ ਕਿ ਈਰਾਨ ਤੇ ਇਜ਼ਰਾਈਲ ਵੀ ਜਿਹੜੇ ਆ ਉਹ ਜੰਗਬੰਦੀ ਦੇ ਲਈ ਬਿਲਕੁਲ ਤਿਆਰ ਹੋ ਗਏ ਨੇ ਤੇ ਆਉਣ ਵਾਲੇ ਕੁਝ ਕੁ ਘੰਟਿਆਂ ਦੇ ਵਿੱਚ ਇਸ ਜਿਹੜਾ ਇਹਨੇ ਇਫੈਕਟ ਦੇ ਵਿੱਚ ਆ ਜਾਣਾ ਇਸ ਲਏ ਹੋਏ ਫੈਸਲੇ ਨੇ। ਹਾਲਾਂਕਿ ਨਾ ਇਸ ਸਮੇਂ ਤੱਕ ਜਿਹੜਾ ਜੇਕਰ ਆਪਾਂ ਇੰਡੀਆ ਦੇ ਵਿੱਚ ਦੇਖੀਏ ਤਾਂ ਨੀਅਰਲੀ ਅਬਾਊਟ ਛੇ ਕੁ ਵੱਜਣ ਦਾ ਟਾਈਮ ਹੋ ਗਿਆ ਤੇ ਜੇਕਰ ਇਸ ਸਮੇਂ ਤੱਕ ਜਿਹੜਾ ਇਹ ਨਾ ਤਾਂ ਈਰਾਨ ਨੇ ਨਾ ਹੀ ਇਜ਼ਰਾਈਲ ਨੇ ਇਸ ਚੀਜ਼ ਦੇ ਉੱਤੇ ਕੋਈ ਵੀ ਕਮੈਂਟ ਨਹੀਂ ਕੀਤਾ ਕਿ ਕੀ ਸੱਚੀਓ ਉਹਨਾਂ ਨੇ ਸੀਜ਼ਫਾਇਰ ਦੀ ਡੀਲ ਮੰਨ ਲਈ ਆ ਜਾਂ ਨਹੀਂ ਮੰਨ ਲਈ। ਤੇ ਇਸ ਤੋਂ ਪਹਿਲਾਂ ਕੁਝ ਸਮਾਂ ਪਹਿਲਾਂ ਤਾਂ ਖਬਰਾਂ ਇਹ ਇਹ ਖਬਰਾਂ ਇਸ ਖਬਰ ਨੂੰ ਕੰਟਰਡਿਕਟ ਕਰਨ ਵਾਲੀਆਂ ਆ ਰਹੀਆਂ ਸੀਗੀਆਂ, ਈਰਾਨ ਦੇ ਵਿੱਚੋਂ ਵੀ ਕੁਝ ਇੱਦਾਂ ਦੀਆਂ ਰਿਪੋਰਟਾਂ ਮਿਲ ਰਹੀਆਂ ਸੀਗੀਆਂ, ਪਰ ਹੁਣ ਜੇਕਰ ਅਮਰੀਕਨ ਰਾਸ਼ਟਰਪਤੀ ਨੇ ਕੋਈ ਗੱਲ ਕਹੀ ਆ ਤਾਂ ਭਾਈ ਸੋਚ ਸਮਝ ਕੇ ਕਹੀ ਹੋਊਗੀ। ਜੇਕਰ ਇਹਦੇ ਵਿੱਚ ਕੁਝ ਬਦਲਾਅ ਹੁੰਦਾ ਤੇ ਉਹ ਵੀ ਤੁਹਾਡੇ ਨਾਲ ਆਪਾਂ ਸਾਂਝਾ ਕਰ ਲਵਾਂਗੇ। ਤੇ ਅੱਗੇ ਮੇਰੇ ਵਰਗੇ ਜਿਹੜੇ ਆਪਣੇ ਕੰਟੈਂਟ ਕ੍ਰੀਏਟਰ ਨੇ ਉਹਨਾਂ ਨੂੰ ਕਈ ਵਾਰ ਆਪਣੀਆਂ ਵੀਡੀਓਜ਼ ਡਿਲੀਟ ਕਰਨੀਆਂ ਪਈਆਂ ਹੋਣੀਆਂ, ਸਾਡੇ ਵਰਗਿਆਂ ਨੂੰ ਵੀ ਬਣਾ ਬਣਾ ਕੇ ਡਿਲੀਟ ਕਰਨੀਆਂ ਪਈਆਂ, ਕਿਉਂਕਿ ਵੀ ਬਹੁਤ ਜਲਦੀ ਤੇਜ਼ ਤੇਜ਼ੀ ਦੇ ਨਾਲ ਜਿਹੜੀਆਂ ਸਿਚੁਏਸ਼ਨਾਂ ਆ ਉਹ ਮੂਵ ਔਨ ਕਰ ਰਹੀਆਂ। ਸੋ ਖੈਰ ਲਗਾਤਾਰ ਤੁਹਾਡੇ ਨਾਲ ਜੁੜੇ ਰਵਾਂਗੇ, ਆਪਣਾ ਤੇ ਆਪਣੇ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।